ਇਹ ਹੈ ਜੀ 12ਵੀਂ ਪੌੜੀ ਦੀ 6ਵੀਂ ਪੰਕਤੀ, ਜੇ ਕੋ ਮੰਨਿ ਜਾਣੈ ਮਨਿ ਕੋਇ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਜੇ ਕੋ ਮੰਨਿ ਜਾਣੈ ਮਨਿ ਕੋਇ। ਇਸ ਦੇ ਅਰਥ ਹਨ ਜੀ ਕਿ ਜੇ ਕੋਈ ਮਨੁੱਖ, ਜੇ ਕੋਈ ਮਨੁੱਖ ਮੰਨ ਭਾਵ ਮੰਨ ਕੇ, ਮੰਨ ਲਵੇ, ਅਮਲ ਕਰ ਲਵੇ, ਠੀਕ ਹੈ ਜੀ। ਜਾਣੇ ਜਾਣਦਾ ਹੈ ਜੀ, ਮਨ ਭਾਵ ਆਪਣੇ ਮਨ ਦੇ ਅੰਦਰ, ਆਪਣੇ ਨੰਨੇ ਨੂੰ ਸਿਹਾਰੀ ਆ ਗਈ ਜੀ, ਮਨ ਦੇ ਅੰਦਰ, ਕੋਏ ਭਾਵ ਕੋਈ ਮਨੁੱਖ, ਠੀਕ ਹੈ ਜੀ। ਕਹਿਣ ਤੋਂ ਭਾਵ ਕੀ ਹੈ? ਐਸਾ ਨਾਮ ਨਿਰੰਜਨ ਹੋਏ, ਐਸਾ ਜਪਿਆ ਹੋਇਆ ਪ੍ਰਭੂ ਦਾ ਨਾਮ ਹੈ ਜਿਹੜਾ ਮਨੁੱਖ ਨੂੰ ਕਾਲਖ ਤੋਂ ਦੂਰ ਲੈ ਜਾਂਦਾ ਹੈ। ਇਹ ਰੀਜ਼ਨ ਦੱਸਿਆ ਜੀ ਕਿਵੇਂ ਹੋਊਗਾ। ਜੇਕਰ ਇਹ ਆਹ ਸ਼ਰਤ ਆ, ਜੇ ਇਹ ਸ਼ਰਤ ਤੁਸੀਂ ਪੂਰੀ ਕਰ ਲਓਗੇ ਨਾ, ਫਿਰ ਉਹ ਪ੍ਰਭੂ ਪਰਮਾਤਮਾ ਦੇ ਗੁਣ ਆ ਜਿਹੜੇ ਉਹ ਤੁਹਾਡੇ ਅੰਦਰ ਪ੍ਰਗਟ ਹੋ ਜਾਣਗੇ, ਜਿਹੜੇ ਆਪਾਂ ਪਿਛਲੀ ਪੰਕਤੀ ਵਿੱਚ ਪੜ੍ਹੇ ਸੀਗੇ, ਠੀਕ ਹੈ ਜੀ। ਜੇ ਕੋ ਮੰਨਿ ਜਾਣੈ ਮਨਿ ਕੋਇ, ਭਾਵ ਇਹ ਉਦੋਂ ਹੀ ਸਮਝ ਪਵੇਗੀ ਜਦੋਂ ਅਸੀਂ ਪ੍ਰਭੂ ਦੀ ਗੱਲ ਮੰਨ ਕੇ, ਜੇ ਕੋ ਗੱਲ ਮੰਨ ਕੇ ਆਪਣੇ ਅੰਦਰ ਜਾਣੇ ਮਨ ਕੋਏ, ਆਪਣੇ ਅੰਦਰ, ਨੰਨੇ ਨੂੰ ਸਿਹਾਰੀ ਆ ਗਈ ਜੀ, ਸਿਹਾਰੀ ਜ਼ਿਆਦਾਤਰ ਹੁੰਦਾ ਕਿਸੇ ਚੀਜ਼ ਦੇ ਅੰਦਰ, ਇਹ 'ਚ ਵੀ ਮਨ ਅੰਦਰ ਹੀ ਆ, ਨੰਨੇ ਨੂੰ ਸਿਹਾਰੀ ਆ, ਭਾਵ ਮੰਨ ਕੇ, ਹੁਕਮ ਮੰਨ ਕੇ, ਹੁਕਮ ਦੇ ਅੰਦਰ, ਗੱਲ ਦੇ ਅੰਦਰ, ਠੀਕ ਹੈ ਜੀ। ਤੇ ਇਹ ਮਨ ਹੈ ਮਨ ਦੇ ਵਿੱਚ, ਸੁਰਤ ਦੇ ਵਿੱਚ, ਠੀਕ ਹੈ, ਸੁਰਤ ਦੇ ਵਿੱਚ ਜੇ ਕੋਈ ਲਗਨ ਲਾ ਕੇ ਦੇਖੇ, ਠੀਕ ਹੈ, ਇਹ ਸ਼ਰਤ ਹੈ ਜੀ। ਜੇ ਤੁਸੀਂ ਪ੍ਰਭੂ ਪਰਮਾਤਮਾ ਦੇ ਹੁਕਮ ਨੂੰ ਮੰਨ ਕੇ ਆਪਣੇ ਅੰਦਰ, ਆਪਣੀ ਸੁਰਤ ਦੇ ਵਿੱਚ, ਆਪਣੇ ਦਿਮਾਗ ਵਿੱਚ ਉਸ ਪ੍ਰਭੂ ਪਰਮਾਤਮਾ ਦਾ ਨਾਮ ਜਪੋਗੇ, ਫੇਰ ਹੋਊਗਾ ਐਸਾ ਨਾਮ ਨਿਰੰਜਨ ਹੋਏ, ਐਸਾ ਜਪਿਆ ਹੋਇਆ ਨਾਮ, ਐਸੀ ਤੇਰੀ ਲੱਗੀ ਹੋਈ ਲਗਨ ਪ੍ਰਭੂ ਪਰਮਾਤਮਾ ਤੇਰੇ ਅੰਦਰ ਪ੍ਰਗਟ ਹੋ ਜਾਏਗਾ, ਠੀਕ ਹੈ ਜੀ। ਤੇ ਇਹਦੇ ਭਾਵ ਅਰਥ ਨਿਕਲਦੇ ਹਨ ਵੀ ਜੇਕਰ ਤੁਸੀਂ ਪ੍ਰਭੂ ਪਰਮਾਤਮਾ ਨੂੰ ਜਾਣਨਾ ਚਾਹੁੰਦੇ ਹੋ ਤਾਂ ਆਪਣੇ ਅੰਦਰ ਲਗਨ ਲਾ ਕੇ ਦੇਖੋ, ਠੀਕ ਹੈ, ਆਪਣੇ ਅੰਦਰ ਝਾਤੀ ਮਾਰ ਕੇ ਦੇਖ ਲਓ। ਜਿਹੜਾ ਪ੍ਰਭੂ ਪਰਮਾਤਮਾ ਹੈ ਨਾ, ਉਹ ਬਾਹਰ ਨਹੀਂ ਹੈ, ਤੁਹਾਡੇ ਅੰਦਰ ਹੀ ਹੈ ਤੇ ਅੰਦਰ ਹੀ ਪ੍ਰਗਟ ਹੋਵੇਗਾ। ਸੈਭੰ ਆ ਨਾ ਜਿਹੜਾ, ਜਿਹਦੀ ਆਪਾਂ ਪਹਿਲਾਂ ਗੱਲ ਕਰਦੇ ਸੀ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ, ਅੱਗੇ ਸੱਚਖੰਡ ਦੀ ਗੱਲ ਆਣੀ ਹੈ ਜੀ। ਬਾਣੀ ਬਾਰ-ਬਾਰ ਇਹੀ ਕਹਿੰਦੀ ਹੈ ਕਿ ਪਰਮਾਤਮਾ ਤੇਰੇ ਅੰਦਰ ਹੀ ਹੈ, ਬਾਹਰ ਵੀ ਹੈ, ਸਾਰੇ ਥਾਵਾਂ ਤੇ ਹੈ, ਪਰ ਤੈਨੂੰ ਬਾਹਰ ਲੱਭਣ ਦੀ ਲੋੜ ਨਹੀਂ ਹੈ, ਤੇਰੇ ਅੰਦਰ ਹੈ, ਝਾਤੀ ਅੰਦਰ ਹੀ ਮਾਰ, ਠੀਕ ਹੈ ਜੀ। ਬੜਾ ਵਧੀਆ ਇਹ ਪੰਕਤੀ ਦੀਆਂ ਆਖਰਲੀ ਲਾਈਨਾਂ ਨੇ, ਆਖਰਲਾ ਮੈਸੇਜ ਇਹੀ ਹੈ ਕਿ ਆਪਣੇ ਅੰਦਰ ਝਾਤੀ ਮਾਰ, ਆਪਣੇ ਅੰਦਰ ਲਗਨ ਲਾ, ਪ੍ਰਭੂ ਪਰਮਾਤਮਾ ਤੇਰੇ ਅੰਦਰ ਹੈ। ਜਦੋਂ ਤੂੰ ਉਸਦੇ ਹੁਕਮ ਨੂੰ ਮੰਨ ਕੇ, ਉਸਦੀ ਰਜ਼ਾ ਨੂੰ ਮੰਨ ਕੇ, ਉਸਦੇ ਭਾਣੇ ਨੂੰ ਮੰਨ ਕੇ ਉਸਦੀ ਬੰਦਗੀ ਵਿੱਚ ਰਿਹਾ, ਠੀਕ ਹੈ ਜੀ। ਫਿਰ ਕੀ ਹੋਊ? ਉਹ ਜਪਿਆ ਹੋਇਆ ਨਾਮ, ਉਹ ਲੱਗੀ ਹੋਈ ਲਗਨ, ਉਹ ਤੇਰਾ ਲੱਗਿਆ ਹੋਇਆ ਧਿਆਨ ਤੇਰੇ ਅੰਦਰ ਪ੍ਰਭੂ ਪਰਮਾਤਮਾ ਨੂੰ ਪ੍ਰਗਟ ਕਰ ਦੇਗਾ, ਉਸਦੇ ਗੁਣਾਂ ਨੂੰ ਪ੍ਰਗਟ ਕਰ ਦੇਗਾ। ਠੀਕ ਹੈ, ਤੂੰ ਫਿਰ ਨਿਰੰਜਨ ਹੋਵੇਂਗਾ, ਤੂੰ ਮਾਇਆ ਦੇ ਪ੍ਰਭਾਵ ਤੋਂ ਦੂਰ ਹੋ ਜਾਏਗਾ, ਤੂੰ ਕਾਲਖ ਤੋਂ ਦੂਰ ਹੋ ਜਾਏਗਾ। ਠੀਕ ਹੈ ਜੀ। ਚਲੋ ਆਓ ਦੇਖਦੇ ਹਾਂ ਅਗਲੀ ਪੌੜੀ ਵਿੱਚ ਗੁਰੂ ਮਹਾਰਾਜ ਸਾਨੂੰ ਕੀ ਸਿੱਖਿਆ ਦਿੰਦੇ ਨੇ ਜੀ।